Jamie Dimon ਸਾਰਿਆਂ ਨੂੰ ਪਤਾ ਵੀ JP Morgan Chase ਦੇ CEO ਹੈਗੇ ਆ। Economy ਦੇ ਉੱਤੇ ਵੱਖ-ਵੱਖ ਸਟੇਟਮੈਂਟਸ ਉਹ ਦਿੰਦੇ ਰਹਿੰਦੇ ਆ। ਉਹਨਾਂ ਨੇ ਅੱਜ ਫੇਰ ਸਟੇਟਮੈਂਟ ਜਾਰੀ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹੈਰਾਨ ਨਾ ਹੋ ਜੇ economy ਇੱਕ ਕੰਧ ਨੂੰ ਹਿੱਟ ਕਰਦੀ ਹੈਗੀ ਆ, ਵੀ ਬਹੁਤ ਜਿਹੜੀ ਬੁਰੀ ਸਿਚੁਏਸ਼ਨ ਆ ਉਹ ਵੀ ਹੋ ਸਕਦੀ ਹੈਗੀ ਆ। ਕਹਿੰਦੇ ਪਈ ਦੁਨੀਆ ਦੇ ਵਿੱਚ ਜੋ ਕੁਝ ਚੱਲ ਰਿਹਾ, ਜੀਓਪੋਲੀਟੀਕਲੀ ਕਨਫਲਿਕਟ ਚੱਲ ਰਿਹਾ ਯੂਕਰੇਨ ਦਾ ਤੇ ਰਸ਼ੀਆ ਦਾ, ਇਜ਼ਰਾਈਲ ਦਾ, ਪਾਲਸਤੀਨੀਅਨ ਦਾ, ਉੱਤੋਂ ਹੁਣ ਈਰਾਨ ਵਾਲੇ ਵੀ ਜਿਹੜੇ ਆ ਛਾਲ ਮਾਰਨ ਨੂੰ ਫਿਰਦੇ ਆ, ਤੇ ਉਹਦੇ ਨਾਲ ਗੈਸ ਦੀਆਂ ਪ੍ਰਾਈਸਾਂ ਉੱਪਰ ਜਾ ਰਹੀਆਂ ਹੈਗੀਆਂ ਆ ਤੇ ਅਨਸਰਟਨਟੀ ਜਿਹੜੀ ਆ ਪੂਰੀ ਆਲੇ ਦੁਆਲੇ ਘੁੰਮ ਰਹੀ ਹੈਗੀ ਆ। ਤੇ US ਦਾ ਫਿਸਕਲ ਸਪੈਂਡਿੰਗ ਬਹੁਤ ਜ਼ਿਆਦਾ ਆ, ਇਲੈਕਸ਼ਨਸ ਅਮਰੀਕਾ ਦੇ ਵਿੱਚ ਹੋਣੀਆਂ ਹੈਗੀਆਂ ਆ। ਸੋ economy ਦਾ ਜਿਹੜਾ ਆਊਟਲੁੱਕ ਆ ਉਹਦੇ ਬਾਰੇ ਬੜਾ ਧਿਆਨ ਦੇ ਨਾਲ ਦੇਖ ਕੇ ਚੱਲੋ। ਤੇ ਉਹ ਕਹਿੰਦੇ ਵੀ ਸਾਰਾ ਕੁਝ ਠੀਕ ਨਹੀਂ ਲੱਗ ਰਿਹਾ, ਦਿਸ ਤੁਹਾਨੂੰ ਬੇਸ਼ੱਕ ਦੀ ਡਿਫਰੈਂਟ ਰਿਹਾ ਹੈਗਾ ਆ। ਬਹੁਤ ਸਾਰੇ ਜਿਹੜੇ ਇਕਨੋਮਿਸਟ ਜਾਂ ਜਿਹੜੇ ਫਿਊਚਰ ਦੱਸਦੇ ਆ ਵੀ ਉਹ ਕਹਿੰਦੇ ਵੀ ਨਹੀਂ, ਓਵਰਆਲ ਅਸੀਂ ਰਿਸੈਸ਼ਨ ਤੋਂ ਬਚ ਗਏ ਆ, ਪਰ ਉਹ ਕਹਿੰਦੇ ਵੀ ਹਜੇ ਕੁਛ ਨਹੀਂ ਪਤਾ ਲੱਗ ਰਿਹਾ। ਸਰੋਤਿਆਂ ਨੂੰ ਯਾਦ ਹੋਊਗਾ ਪਿਛਲੇ ਸਾਲ ਤੋਂ ਬਹੁਤ ਰੌਲਾ ਪੈ ਰਿਹਾ ਸੀ ਵੀ ਤਿੰਨ ਵਾਰੀ ਇੰਟਰਸਟ ਰੇਟ ਘਟੂਗਾ USA ਦੇ ਵਿੱਚ, ਪਹਿਲੀ ਵਾਰੀ ਮਾਰਚ ਵਿੱਚ, ਫਿਰ ਜੂਨ ਚ, ਪਰ ਹੁਣ ਜਿਸ ਹਿਸਾਬ ਨਾਲ ਇਨਫਲੇਸ਼ਨ ਦੀਆਂ ਰਿਪੋਰਟਸ ਆਈਆਂ ਵੀ ਇਨਫਲੇਸ਼ਨ ਤਾਂ ਸਮਾਂ ਘਟੀ ਨਹੀਂ, ਵੱਧ ਗਈ ਹੈਗੀ ਆ। ਤੇ ਬਲਕਿ ਇੰਟਰਸਟ ਰੇਟ ਘਟਣ ਦੀ ਬਜਾਏ ਕੱਲ ਰਾਤੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ 30 ਸਾਲਾਂ ਦਾ ਜਿਹੜਾ ਮਾਰਗੇਜ ਦਾ ਰੇਟ ਆ ਉਹ ਆਲਮੋਸਟ 7% ਦੇ ਲਾਗੇ ਪਹੁੰਚ ਗਿਆ ਹੈਗਾ। ਸੋ ਸਿਚੁਏਸ਼ਨ ਲਗਾਤਾਰ ਚੇਂਜ ਹੋ ਰਹੀ ਹੈਗੀ ਆ। ਤੇ ਸਾਡੇ ਵੱਲ ਦੇਖਦੇ ਹੋਏ ਕੈਨੇਡਾ ਦੀ ਸਰਕਾਰ ਨੇ ਵੀ ਜਿਹੜਾ ਡਿਲੇ ਕਰਤਾ, ਉੱਥੇ ਵੀ ਇਹ ਸੀਗਾ ਵੀ ਸ਼ਾਇਦ ਕੈਨੇਡੀਅਨ ਰਿਜ਼ਰਵ ਬੋਰਡ ਜੋ ਆ ਉੱਥੇ ਦਾ ਜਿਹੜਾ ਮਾਰਗੇਜ ਦਾ ਇੰਟਰਸਟ ਰੇਟ ਘਟਾਊਗਾ, ਪਰ ਉਹਨਾਂ ਨੇ ਵੀ ਕਹਿਤਾ ਵੀ ਨਹੀਂ, ਹਜੇ ਅਸੀਂ ਨਹੀਂ ਘਟਾਉਣਾ ਹੈਗਾ। ਸੋ ਹੁਣ ਦੇਖਦੇ ਆ ਵੀ central bank interest rate ਕੱਟ ਕਰਦੀ ਆ ਜਾਂ ਨਹੀਂ, ਪਰ ਸਿਚੁਏਸ਼ਨ ਜਿਹੜੀ ਆ ਕਾਫੀ ਇਸ ਟਾਈਮ ਬੈਡ ਬਣੀ ਹੋਈ ਹੈਗੀ।
ਜੀ, ਇਸੇ ਤਰੀਕੇ ਨਾਲ ਜਿਹੜੀ ਕਹਿੰਦੇ ਵੀ ਹੌਟ ਇਨਫਲੇਸ਼ਨ ਆ, ਇਹ ਜਿਹੜਾ ਡਾਟਾ ਆ ਜਿਹੜਾ ਫੈਡਰਲ ਰਿਜ਼ਰਵ ਹਮੇਸ਼ਾ ਡਿਬੇਟ ਕਰਦਾ ਵੀ ਭਾਈ ਅਸੀਂ 2% ਦੇ ਉੱਤੇ ਇਸ ਨੂੰ ਲੈ ਕੇ ਆਉਣਾ ਆ। ਇੰਟਰਸਟ ਰੇਟ ਕੱਟਸ ਕਹਿੰਦੇ ਵੀ ਇਹ ਕੋਲੀਜਨ ਕੋਰਸ ਦੇ ਉੱਤੇ ਆ ਪ੍ਰੈਜ਼ੀਡੈਂਸ਼ੀਅਲ Election ਕੈਲੰਡਰ ਦੇ ਵਿੱਚ, ਜਿੱਥੇ ਬਾਈਡਨ ਹੁਣੀ ਇਹ ਚਾਹੁੰਦੇ ਹੋਣਗੇ ਵੀ ਭਾਈ ਥੋੜਾ ਜਿਹਾ ਲੋਕਾਂ ਨੂੰ ਨਿਜਾਤ ਮਿਲੇ ਮਹਿੰਗਾਈ ਤੋਂ, ਪਰ ਫੈਡ ਦੇ ਕੋਲੋਂ ਅਜੇ ਪੂਰੀ ਤਰ੍ਹਾਂ ਇਨਫਲੇਸ਼ਨ ਕਾਬੂ ਦੇ ਵਿੱਚ ਨਹੀਂ ਆ ਰਹੀ। ਹੋ ਸਕਦਾ ਆ ਵੀ ਇਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਮੀਟਿੰਗਸ ਦੇ ਵਿੱਚ ਆਪਾਂ ਨੂੰ ਇੰਟਰਸਟ ਰੇਟ ਕੱਟਸ ਦੀ ਚਰਚਾ ਜਿਹੜੀ ਉਹ ਸੁਣੇ। ਆਲਰੇਡੀ ਉੱਦਾਂ ਜਰੋਮ ਪਾਵਲ ਹੋਣਾ ਨੇ ਆਖਿਆ ਤਾਂ ਹੈਗਾ ਆ ਵੀ ਇਸ ਸਾਲ ਦੇ ਵਿੱਚ ਇੰਟਰਸਟ ਰੇਟਸ ਆ ਉਹ ਕੱਟ ਕੀਤੇ ਜਾਣਗੇ। ਕਿਹੜੇ ਵਕਤ ਹੁੰਦੇ ਆ ਇੰਟਰਸਟ ਰੇਟਸ ਕੱਟ, ਕੀ ਉਸ ਦਾ ਅਸਰ ਇਲੈਕਸ਼ਨਸ ਦੇ ਉੱਤੇ ਜਿਹੜਾ ਉਹ ਪਊਗਾ? ਕਹਿੰਦੇ ਵੀ ਇਸ ਵਾਰ ਇਹ ਸਾਰਾ ਕੁਝ ਫੈਡ ਦਾ ਜਿਹੜਾ ਕੀਤੇ ਗਏ ਫੈਸਲੇ ਆ ਉਹ Election ਸੀਜ਼ਨ ਦੇ ਵਿੱਚ ਜਿਹੜੇ ਆ ਕੋਲੀਜਨ ਕੋਰਸ ਦੇ ਉੱਤੇ ਆਉਂਦੇ ਨਜ਼ਰ ਆਇਆ ਵੀ ਆਪਸ ਦੇ ਵਿੱਚ ਜਿਹੜੇ ਉਹ ਜ਼ਰੂਰ ਭਿੜਨਗੇ। ਸੋ let's see ਕੀ ਇਸ ਦੇ ਵਿੱਚ ਬਣਦਾ ਆ, ਪਰ ਆਪਾਂ ਜੋ ਵੀ ਆਰਥਿਕ ਮਾਹਰ ਜੋ ਵੀ ਉਹਨਾਂ ਦੇ ਬਿਆਨ ਹੁੰਦੇ ਆ ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ।